ਕਵਰ ਹਨਾ, ਐ ਤਾਂ ਇਹ ਭੈਣਾ ਖਰਾਬ ਹੋ ਜੂ।
ਕੀ ਕਰਦਾ ਲਖਵੀਰ?
ਕੁਛ ਨਹੀਂ ਮੰਮੀ, ਸਤਰੀ ਲਵਾ ਕੇ ਲਿਆਉਣਾ ਟਰੈਕਟਰ ਤੇ, ਪਾਟੀ ਪਈ ਸਤਰੀ ਜੀ।
ਅੱਛਾ, ਤੇ ਹਾਂ, ਜੀਤੇ ਨੂੰ ਲੈ ਆਉਂਦੇ ਪੁੱਤ ਆਪਾਂ।
ਕੰਮ ਸੀ ਕੋਈ? ਹਾਂ, ਜੀਤੇ ਦਾ ਤਾਂ ਗਾਹ ਚੜਾਉਣਾ, ਕੰਮ ਤਾਂ ਹੋਰ ਹੀ ਨਿਬੜਦੇ, ਹੁਣ ਉਹਨੂੰ ਲੈਣ ਬਾਜਾ ਵਿੱਚ ਦੀ ਝੋਨਾ ਵੱਢਣ ਵਾਲਾ ਪਿਆ।
ਕੁੜੀ ਫਿਰ ਕੰਮ ਫੇਰ ਹੀ ਨਿਬੜਨਗੇ ਜੇ ਲੈ ਕੇ ਆਵਾਂਗੇ।
ਲੈ ਕੁੜੀ ਦੱਸ, ਕੋਈ ਕੁੜੀ ਕੀ ਕਹਿੰਦੀ ਆ ਤੈਨੂੰ?
ਕੁੜੀ ਵੀ ਸਾਂਭਣੀ ਪੈਂਦੀ ਹੈ, ਸਾਰੇ ਕੰਮ ਕਰਨਾ, ਰੋਂਦੀ ਆ ਉਹ ਜਵਾਕੜੀ।
ਫੇਰ ਕੀ ਹੋਇਆ, ਕੰਮ ਹੀ ਕਰਨਾ। ਕੋਈ ਨਾ, ਹਟ ਜੂਗੀ ਰੋਣੋਂ।
ਨਹੀਂ, ਤੂੰ ਮੰਨ ਲੈ, ਆਖੇ ਲੱਗ ਜਾ ਕਰ।
ਨਹੀਂ ਮਾਂ, ਮੈਂ ਇੰਨੇ ਲਵੇ ਦੁਬਾਰਾ ਨਾ ਇਹੀ ਜਿਹੀ ਗੱਲ ਨਾ ਕਰੀ ਉਹਨੂੰ, ਨਾ ਲਿਆਉਣ ਵਾਲੀ ਨਾ ਨਾ ਲਿਆਉਣ ਵਾਲੀ। ਮੈਂ ਉਹਨੂੰ ਐ ਥੋੜ੍ਹੀਓ ਕੱਢਿਆ ਕਰੂੰ ਵੀ ਉਹਨੂੰ ਮੈਂ ਲੈ ਕੇ ਆਉਂਗਾ, ਮੈਂ ਬੇਇੱਜ਼ਤੀ ਥੋੜ੍ਹੀਓ ਕਰਾਉਣੀ, ਆਪੇ ਆਊ ਜੇ ਆਉਣਾ ਹੋਊ ਉਹਨੇ।
ਨਹੀਂ ਪੁੱਤ, ਮੰਨ ਜਾ ਤੂੰ, ਇੱਕ ਵਾਰ ਮੇਰੇ ਕਹੇ ਤੋਂ ਵਗ ਚੱਲ।
ਮੈਂ ਆ ਤੇਰੇ ਮੂਹਰੇ ਬੰਨੇ ਹੱਥ, ਮੈਥੋਂ ਜਾਇਆ ਨਹੀਂ ਜਾਂਦਾ ਉਹਨੂੰ ਲੈਣ। ਮੇਰੇ ਨਾਲ ਦੁਬਾਰਾ ਇਹੀ ਜਿਹੀ ਗੱਲ ਨਾ ਕਰੀ।
ਚੱਲ ਤੁਹਾਡੀ ਮਰਜ਼ੀ ਹੈ ਪੁੱਤ।
ਹੁੰਦਾ ਕੰਮ ਤੇਥੋਂ ਕਰ ਲਾ, ਨਹੀਂ ਹੁੰਦਾ ਛੱਡ ਦੇ ਕੰਮ, ਮੈਂ ਆਪੇ ਕਰ ਲੂੰਗਾ, ਆਪੇ ਸਾਂਭ ਲੂੰ ਮੈਂ ਕੁੜੀ ਜੇ ਤੇਥੋਂ ਨਹੀਂ ਸਾਂਭਦੀ। ਉਦੋਂ ਲੋਟ ਰਹੀ ਸੀ ਜਦੋਂ ਤੋਂ ਛਿੱਤਰ ਖਾਂਦੀ ਸੀ, ਹੁਣ ਛੇਤੀ ਉਹਨੂੰ ਲੈਣ ਵਗ ਜਾ। ਐਵੇਂ ਫਾਲਤੂ ਗੱਲਾਂ। ਇੰਨਾ ਬੰਦਾ ਥੋੜ੍ਹੀ ਵਿਹਲਾ, ਕੰਮ ਦਾ ਟਾਈਮ ਆ ਵੀ ਪਹਿਲਾਂ ਉਹਨੂੰ ਲੈਣ ਜਾ, ਆਪੇ ਆਊ ਜੇ ਆਉਣਾ ਹੋਊਗਾ ਉਹਨੇ। ਬਸ ਉਹ ਤੋਂ ਗਾਹ ਛਡਾਉਣਾ ਹੈ ਨਾ, ਉਹਨੇ ਤਾਂ ਘਰ ਦਾ ਬੋਦਾ ਉੱਚਾ ਕਰ ਰੱਖਿਆ।
ਹਾਂ ਮੇਰਾ ਪੁੱਤ, ਲੈ ਚੀਜੀ ਖਾ ਲਾ, ਲੈ ਚੀਜੀ ਖਾ ਲਾ। ਆ ਦੇ ਓ ਬਸ, ਲੈ ਬਈ ਨਾ ਭਾਈ।
ਕੀ ਹੋ ਗਿਆ ਮੈਨੂੰ ਰਵਾਈ ਜਾਂਦੀ ਆ? ਕੀ ਹੋ ਗਿਆ ਪੁੱਤ?
ਰੋਈ ਜਾਂਦੀ ਆ ਪੁੱਤ।
ਲੈ ਉਹਦੇ ਮਾੜਾ ਮੋਟਾ ਗੋਦੀ ਚੱਕ ਲੋ, ਛੱਡ ਦੇ।
ਨਹੀਂ, ਮਾਂ ਤੋਂ ਬਗੈਰਾ ਜਵਾਕ ਸਾਰਦਾ ਹੁੰਦਾ?
ਲੈ ਤੈਨੂੰ 24 ਘੰਟੇ ਇੱਕੋ ਹੀ ਗੱਲ ਆ, ਮਾਂ ਦੀ ਮਾਂ ਦੀ, ਹੋਰ ਤੇ ਲਵੇ ਕੋਈ ਗੱਲ ਨਹੀਂ। ਬਸ ਪੁੱਤ, ਅੱਗੇ ਤੋਂ
ਤੂੰ ਮੈਥੋਂ ਬਗੈਰਾ ਸਾਰਦਾ?
ਲੈ, ਅੱਗੇ ਵੀ ਮੈਨੂੰ ਸਭ ਪਤਾ ਲੱਗਦਾ ਹੁਣ ਲੋਕਾਂ ਤੋਂ, ਅੱਗੇ ਵੀ ਤੂੰ ਹੀ ਸਾਂਭਦੀ ਸੀ, ਅੱਗੇ ਤਾਂ ਉਹਨੂੰ ਬੜਾ ਸਾਂਭਦੀ ਸੀ, ਹੋਰ ਹੀ ਗੱਲਾਂ ਕਰੀ ਜਾਂਦੀ ਆ। ਵਾਹ ਪੁੱਤ, ਜਵਾਕ ਬਿਰ ਜਾਂਦਾ ਕਈ ਵਾਰ ਘਰੇ ਬੈਠਾ ਇੱਕ ਥਾਵੇਂ ਅੱਕ ਜਾਂਦਾ, ਅੱਗੇ ਤਾਂ ਮਾਈ ਚੱਕਦੀ ਸੀ ਇਹਨੂੰ, ਸਭ ਪਤਾ ਮੈਨੂੰ, ਤੂੰ ਹੀ ਸਾਂਭ, ਤੇਥੋਂ ਧੱਕੇ ਨਾਲ ਦਾ ਤੇਥੋਂ ਤਾਂ ਕੁੱਟ-ਕੁੱਟ ਦਾ ਇੱਥੋਂ ਕੰਮ ਕਰਾਉਂਦੀ ਸੀ ਉਹ। ਹਾਂ, ਇਹਨੂੰ ਮਾਂ ਚਾਹੀਦੀ ਆ। ਵਾਹ ਪੁੱਤ, ਲੈ ਆ ਹੋ ਗਈ ਚੁੱਪ। ਨਹੀਂ ਫਾਲਤੂ ਗੱਲਾਂ 24 ਘੰਟੇ ਉਹਨੂੰ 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 ਦੱਸ, ਉਹ ਲੋਰੀਆਂ ਸੁਣਾਉਂਦੀ ਸੀ ਅੱਗੇ ਨੂੰ। ਜਿਹੜੀ ਉਹ ਹੋਈ ਆ, ਤੇਰੀ ਆ ਨਾ, ਚੱਕ ਲਾ ਚੱਕ ਲਾ ਚੱਕ।
ਹੋਰ ਲਖਵੀਰ ਕਿਵੇਂ ਆ ਬਾਈ?
ਉਹ ਕਿਉਂ ਜਸਵੰਤ?
ਵਧੀਆ ਵਧੀਆ, ਹੋਰ ਤੂੰ ਸੁਣਾ?
ਵਧੀਆ ਵਧੀਆ, ਤੂੰ ਦੱਸ।
ਓਏ ਓਏ ਸਾਡੀ ਪਰੀ ਏ।
ਕਿ ਵਧੀਆ, ਕਿਵੇਂ ਮਾਰਿਆ ਗੇੜਾ?
ਹੋਰ? ਓ ਯਾਰ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਮੈਂ ਕਿਹਾ ਚੱਲ ਲਖਵੀਰ ਵਾਲਾ ਲੈ ਜਾਨਾ।
ਉਹ ਬਸ ਬਸ ਬਸ। ਅੱਛਾ, ਲੈ ਜਾ ਮੋਟਰਸਾਈਕਲ। ਕੀ ਹੋ ਗਿਆ ਤੇਰੇ ਮੋਟਰਸਾਈਕਲ ਨੂੰ?
ਮੋਟਰ ਯਾਰ ਪਤਾ ਨਹੀਂ ਚੈਨ ਸੈੱਟ ਖਰਾਬ ਹੋ ਗਿਆ, ਘੁੰਮੀ ਜਾਂਦੀ ਹੈ ਗਰਾਰੀ ਉੱਤੋਂ ਦੀ।
ਵਾਹ ਪੁੱਤ, ਕੋਈ ਨਾ ਕੋਈ ਨਾ, ਆ ਮੇਰੇ ਵਾਲਾ ਰੱਖ ਲੈ, ਇਹ 2 ਦਿਨ ਰੱਖਣਾ, ਮੈਂ ਤਾਂ ਵਿਹਲੀ ਹੁੰਨਾ, ਘਰੇ ਹੀ ਹੁੰਨਾ।
ਮੈਂ ਕਿਹਾ ਚੱਲ ਤੈਂ ਨਾ ਨਾ, ਹੋਰ ਭੈਣ ਹੋਰੇ ਨਹੀਂ ਤੇ ਮਾਤਾ ਹੋਰੇ?
ਉਹ ਯਾਰ ਉਹਨੂੰ ਤੇਰੀ ਭੈਣ ਦਾ ਕੰਮ ਹੋ ਗਿਆ ਸੀ ਯਾਰ ਐਮਰਜੈਂਸੀ ਪਿੰਡ, ਤਾਂ ਹੀ ਉਹਨੂੰ ਜਾਣਾ ਪੈ ਗਿਆ।
ਅੱਛਾ, ਕੁੜੀ ਨੂੰ ਛੱਡ ਕੇ ਨਿੱਕੀ ਨੂੰ।
ਉਹ ਹੋਰ ਹੋ ਗਿਆ ਯਾਰ, ਉਹਦੀ ਹੈਗੀ ਆ ਮੰਮੀ ਬਿਮਾਰ, ਤੇ ਹੁਣ ਉਹ ਆਪਦੀ ਮੰਮੀ ਨੂੰ ਸਾਂਭਦੀ ਕਿ ਇਹਨੂੰ ਸਾਂਭਦੀ? ਚੱਲ ਇੱਥੇ ਤਾਂ ਇਹਨੂੰ ਮੇਰੀ ਮਾਂ ਵੀ ਸਾਂਭ ਲੈਂਦੀ ਆ ਕੋਈ ਹੁਣ ਮੈਂ ਵੀ ਘਰੇ ਹੁੰਨਾ, ਮੈਂ ਉਹ ਸਾਂਭ ਲੈਂਦਾ, ਤਾਂਹੀਓ ਛੱਡ ਗਈ।
ਠੀਕ ਆ। ਸੁੱਖੀ ਸਾਂਦੀ ਆ?
ਹਾਂ ਹਾਂ ਹਾਂ, ਠੀਕ ਆ, ਮਾੜਾ ਮੋਟਾ ਤੈਨੂੰ ਪਤਾ ਹੁਣ ਬਜ਼ੁਰਗ ਉਹ ਵੀ ਆ, ਬਿਮਾਰ ਹੋ ਗਈ ਸੀ।
ਹਾਂ, ਠੀਕ ਆ।
ਕੋਈ ਨਾ, ਲੈ ਜਾ ਮੋਟਰਸਾਈਕਲ ਦਾ।
ਹਾਂ ਚੱਲ ਠੀਕ ਆ।
ਚਾਬੀ ਵਿੱਚ ਹੀ ਪਈ ਆ।
ਠੀਕ ਆ।
ਚਾਹ ਪਾਣੀ ਦੱਸ।
ਨਾ ਬਸ ਦੇ।
ਪੀ ਜਾਂਦਾ ਚਾਹ ਤਾਂ?
ਨਾ ਨਾ ਬਸ ਚੱਲ।
ਕਹਿ ਦੇਣਾ ਮਾਤਾ ਨੂੰ।
ਨਾ ਨਾ ਓਕੇ।
ਲੈ ਜਾ, ਚਾਬੀ ਵਿੱਚ ਹੀ ਪਈ ਆ ਮੋਟਰਸਾਈਕਲ ਦੇ।
ਠੀਕ ਹੈ ਠੀਕ ਹੈ।
ਬਸ ਪੁੱਤ, ਕੀ ਹੋ ਗਿਆ, ਇੰਨਾ ਕਿਉਂ ਰੋਈ ਜਾਂਦਾ ਤੂੰ? ਸੌਣਾ? ਚੱਲ ਆਇਆ, ਤੈਨੂੰ ਮੈਂ ਅੰਦਰ ਲੈ ਕੇ ਚੱਲਾਂ। ਆ ਜਾ, ਖੇਡੀ ਅੰਦਰ ਆ ਜਾ, ਤੈਨੂੰ ਟੀਵੀ ਲਾ ਕੇ ਦੇਵਾਂ।
ਹੋਰ ਮਾਤਾ ਕਾਇਮ ਆ?
ਠੀਕ ਆ ਪੁੱਤ। ਹਾਂ,
ਉਹਦਾ ਮੈਂ ਮੋਟਰਾਂ ਜਿਹਾ ਲੈਣ ਆਇਆ ਸੀ, ਉਹ ਤਾਂ ਆਪ ਪੈਂਚਰ ਹੋਇਆ ਖੜਾ।
ਚੱਲ ਫਿਰ ਤੂੰ ਸਕੂਟਰੀ ਲੈ ਜਾ।
ਹਾਂ ਸਕੂਟਰੀ ਲੈ ਜਾਨਾ ਚੱਲ।
ਤੇ ਮੇਰੀ ਗੱਲ ਸੁਣ, ਤੇ ਤੈਨੂੰ ਕੁਛ ਦੱਸਿਆ ਨਹੀਂ ਲਖਵੀਰ ਨੇ?
ਹਾਂ ਮਾਤਾ। ਕੀ ਮਾਤਾ?
ਉਹ ਤਾਂ ਜੀਤੇ ਨੂੰ ਟੱਕਰਤਾ ਉਹਨੇ ਘਰੋਂ।
ਨਹੀਂ ਮੈਨੂੰ ਤਾਂ ਦੱਸਿਆ ਨਹੀਂ।
ਕਈ ਦਿਨ ਹੋ ਗਏ, ਮੈਂ ਤਾਂ ਕਿਹਾ ਤੈਨੂੰ ਪਤਾ ਹੋਊਗਾ।
ਨਾ ਨਾ ਮੈਂ ਪੁੱਛਿਆ ਸੀ ਅੱਜ, ਮੈਂ ਕਿਹਾ ਭੈਣ ਕਿੱਥੇ ਆ, ਕਹਿੰਦਾ ਉਹਦੀ ਮਾਂ ਬਿਮਾਰ ਹੋ ਗਈ, ਉਹ ਉੱਥੇ ਗਈ ਵੀ ਆ।
ਝੂਠ ਮਾਰਦਾ, ਨਾ ਤਾਂ ਕੁੜੀ ਸਾਂਭਦੀ ਆ, ਨਾ ਮੈਥੋਂ ਕੰਮ ਹੁੰਦੇ ਨੇ।
ਠੀਕ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਮਾਤਾ। ਕੀ ਗੱਲ ਹੋ ਗਈ ਮਾਤਾ ਵੈਸੇ?
ਬਸ ਉਹ ਮਾੜਾ ਮੋਟਾ ਤੈਨੂੰ ਪਤਾ ਹੀ ਆ ਹੁਣ, ਉਹ ਸੁਭਾਅ ਉਹਦਾ ਗਰਮ ਆ, ਫਿਰ ਇਹਨੇ ਉੱਤੇ ਆ ਗਿਆ, ਇਹਨੇ ਡੱਕਰਤਾ।
ਹਾਂ ਮਾਤਾ ਫਿਰ ਉਹ ਕੁੱਟ ਮਾਰਦੀ ਵੀ ਸੀ ਤੈਨੂੰ।
ਮਾਰਦੀ ਤਾਂ ਸੀਗੀ ਪੁੱਤ, ਫਿਰ ਘਰ ਵੀ ਖਰਾਬ ਹੁੰਦਾ ਹਨਾ।
ਹਾਂ, ਇਹ ਤਾਂ ਹੈ ਗੱਲ।
ਹੋਰ ਲੈ ਜਾ ਪੁੱਤ, ਉਹ ਖੜੀ ਆ।
ਚੱਲ ਮੈਂ ਲੈ ਜਾ ਸਕੂਟਰੀ।
ਜਸਵੰਤ,
ਹਾਂ ਮਾਤਾ।
ਤੇ ਪੁੱਤ ਉਹ ਤਾਂ ਮੰਨਦਾ ਨਹੀਂ ਹੈਗਾ ਲਿਆਉਣ ਨੂੰ, ਤੇ ਕਹਿੰਦਾ ਕੁੜੀ ਦੀ ਸਹੁੰ ਲੱਗੇ ਮੈਂ ਤਾਂ ਲਿਆਉਣੀ ਨਹੀਂ ਹੈਗੀ।
ਅੱਛਾ ਮਾਤਾ। ਠੀਕ ਆ।
ਤੂੰ ਸਾਡੇ ਨਾਲ ਵਗ ਚੱਲ, ਮੇਰੇ ਨਾਲ ਪੁੱਤ ਬਣ ਕੇ ਆਪਾਂ ਲੈ ਆਉਣੇ ਆ।
ਨਾ ਮਾਤਾ, ਮੈਂ ਸਾਡੀ ਤਾਂ ਉੱਥੇ ਰਿਸ਼ਤੇਦਾਰੀ ਆ, ਜੇ ਇਹਨੂੰ ਪਤਾ ਲੱਗ ਗਿਆ ਤਾਂ ਵੀ ਕਲੇਸ਼ ਕਢਾਊਗਾ, ਮੈਂ ਨਹੀਂ ਜਾ ਸਕਦਾ ਮਾਤਾ।
ਪੁੱਤ ਬਣ ਕੇ ਐ ਨਾ ਕਰ, ਕਿਸੇ ਦਾ ਘਰ ਬਸ ਜੂ। ਜੇ ਤੂੰ ਇੱਕ ਵਾਰ ਮੇਰਾ ਪੁੱਤ ਵਗ ਜੇ ਨਾ, ਉਹਨੂੰ ਆਪਾਂ ਲੈ ਆਵਾਂਗੇ। ਮੇਰਾ ਪੁੱਤ ਬਣ ਕੇ ਨਾਲ ਚੱਲ ਵੜਾ।
ਮਾਤਾ ਮੈਂ ਵਗ ਤਾਂ ਜਾਊਂਗਾ, ਇੱਕ ਤਾਂ ਲਖਵੀਰ ਨੂੰ ਨਾ ਦੱਸੀ, ਦੂਜਾ ਮੈਂ ਬਈ ਉਹਨਾਂ ਦੇ ਘਰੇ ਨਹੀਂ ਜਾਂਦਾ, ਮੈਂ ਸਾਡੇ ਰਿਸ਼ਤੇਦਾਰਾਂ ਦੇ ਘਰੇ ਬਹਿ ਜਾਊਂਗਾ। ਤੂੰ ਆਪਦੀ ਗੱਲ ਕਰ ਲਈ ਜਿਹੜੀ ਕਰਨੀ ਹੋਈ।
ਹਾਂ ਠੀਕ ਹੈ, ਚੱਲ ਪੁੱਤ ਬਣ ਕੇ ਐਂ ਕਰ ਲਈ ਹੈਨਾ।
ਹਾਂ ਹਾਂ ਠੀਕ ਆ।
ਠੀਕ ਆ, ਕੱਲ ਨੂੰ ਆਪਾਂ ਚੱਲਾਂਗੇ ਪੁੱਤ। ਚੰਗਾ ਚੰਗਾ ਪੁੱਤ।
ਹਾਂ ਹਾਂ ਕੋਈ ਨਾ ਮਾਤਾ। ਚੱਲ।
ਲਖਵੀਰ, ਪੈਸੇ ਦੇ ਪੁੱਤ ਮੈਨੂੰ,
ਹਾਂ ਮੰਮੀ। ਪੈਸੇ ਕਿੱਥੇ ਨਾਲ ਤੈਂ ਪੈਸੇ ਅੱਜ ਕੀ ਕਰਨੇ ਆ?
ਮੈਂ ਦਵਾਈ ਲਿਆਉਣੀ ਆਗੀ, ਗੋਡਾ ਜਮੀ ਨਹੀਂ ਤੁਰਿਆ ਜਾਂਦਾ। ਘਰ ਸਾਂਭ ਨਾਲ ਡੰਗਰ ਸਾਂਭੀ, ਨਾਲੇ ਆਪਦੇ ਘਰੇ ਰਹੀ।
ਚੱਲ ਕੋਈ ਨਾ, ਲਿਆ ਦਾਂ ਮੈਂ, ਤੇ ਦੇਖ ਲੈ ਜਿੰਨੇ ਕੁ ਹੋਏ ਲੈ ਜੀ।
ਲਿਆ ਦੇ ਆਹੋ ਆਹੋ।
ਲੈ ਐਨੇ ਕੀ ਨੇ ਮੇਰੇ ਲਵੇ ਤਾਂ ਸਰ ਜੂਗਾ।
ਕਿਉਂ ਮੈਂ ਜਵਾਕ ਹਾਂ? ਤੂੰ ਵੜਿਆਉਣ ਵਾਲੀ ਗੱਲ ਕਰਦਾ ਚੱਜ ਨਾ ਦੇ।
ਉਹ ਨਾਲੇ ਤਾਂ ਇੰਨੇ ਕਰਨਾ ਹਜ਼ਾਰ ਲੈ, ਹਜ਼ਾਰ ਲੈ ਜਾ ਬਸ, ਹੋਰ ਨਹੀਂ ਹੈਗੇ ਮੇਰੇ।
ਜਾਊਂ ਬੱਸਾਂ 'ਚ ਜਾਊਂ, ਇੱਥੇ ਕੀ ਪਤਾ ਡਾਕਟਰ ਕਿੰਨੀ ਕੁ ਮਹਿੰਗੀ। ਹੋਰ ਦੇ,
ਬੱਸਾਂ ਨੂੰ ਤੇਰਾ ਕਿਰਾਇਆ ਤਾਂ ਲੱਗਦਾ, ਆਧਾਰ ਕਾਰਡ ਦਾ ਤੇਰਾ ਚੱਲਦਾ।
ਤੂੰ ਦੇ ਦੇ, ਮੋੜ ਦੂੰ ਜਿਹੜੇ ਬਚ ਗਏ।
ਲੈ ਲੈ ਜਾ ਕਿਰਾਏ ਜੋਗੇ।
ਦਿੰਦਾ ਪੈਸੇ।
ਚੱਲ ਆ ਤਾਂ ਬਾਗ ਜੀ ਹੁਣ ਗੌਰ ਨਾਲ।
ਆਹੋ ਲਿਆਉਂਗੀ ਮੈਂ, ਤੂੰ ਨਾ ਕਿਸੇ ਪਾਸੇ ਜਾਈਂ, ਘਰ ਸੁੰਨਾ ਛੱਡ ਕੇ।
ਹਾਂ। ਨਹੀਂ, ਮੈਂ ਤਾਂ ਨਾ, ਮੈਂ ਤਾਂ ਘਰੇ ਹੀ ਆ ਤਾਂ ਕੋਈ ਨਾ।
ਜ਼ਮਾਨਾ ਹੈ ਨਹੀਂ ਅੱਜ ਕੱਲ੍ਹ।
ਤੂੰ ਆਦਾ ਦੇਖ ਕੇ ਚੜੀ ਬੱਸ ਬੁੱਸ, ਕਿਤੇ ਹੋਰ ਪੰਗਾ ਖੜਾ ਕਰਦੇ। ਹੋਰ ਤਾਂ ਹੈ ਹੀ ਘਰੇ ਕੰਮ ਕਰਨ ਵਾਲੀ ਵੀ ਨਹੀਂ, ਉਹ ਵੀ ਉੱਥੇ ਹੀ ਬੈਠੀ ਆ।
ਇਹ ਤਾਂ ਹੁਣ ਭਾਈ ਤੇਰੀ ਗਲਤੀ ਆ।
ਗਲਤੀ ਕੀ ਆ? ਬਸ ਕੋਈ ਨਾ, ਹਜੇ ਮੇਰੀ ਗਲਤੀ ਆ। ਤੂੰ ਵੀ ਮਾਂ ਮਾੜੀ ਮੋਟੀ ਸ਼ਰਮ ਮੰਨ, ਗਲਤੀ ਕਹਿੰਦੇ ਨੂੰ। ਜਦੋਂ ਤੇਰੇ ਜੁੰਡੇ ਫੜਦੀ ਸੀ, ਹਜੇ ਮੇਰੀ ਗਲਤੀ ਆ ਉਹ ਕੋਈ? ਉਹਦੀ ਗਲਤੀ ਨਹੀਂ ਹੈਗੀ ਜਦੋਂ ਉਹ ਇੰਨਾ ਕੁਛ ਕਰਦੀ ਆ, ਉਹਨੂੰ ਨਹੀਂ ਪਤਾ ਆਪਦੇ ਘਰ ਦਾ।
ਜਦੋਂ ਹੌਲੀ ਹੌਲੀ ਸਾਰਾ ਆਪੇ ਸਿਆਣੀ ਹੋ ਜੂਗੀ, ਜਦੋਂ ਪੰਜਾਲੀ ਪੈਂਦੀ ਹੈ ਨਾ ਮੋਢੇ ਤੇ, ਉਦੋਂ ਪਤਾ ਲੱਗਦਾ।
ਹਜੇ 10 ਸਾਲ ਹੋ ਗਏ ਵਿਆਹ ਹੋਏ ਨੂੰ, ਹਜੇ ਤੱਕ ਉਹ ਸਿਆਣੀ ਨਹੀਂ ਹੋਈ। ਖਬਰ ਮੇਰੇ ਪਿੱਛੋਂ ਤੂੰ ਤਾਂ ਹੁਣੀ ਕਹਿਣੀ ਹੈ, ਖਬਰ ਮੇਰੇ ਪਿੱਛੋਂ ਕਿੱਦੇ ਕਦੇ ਤੁਸੀਂ ਜੱਫਨ ਜੱਫੀ ਹੁੰਦੇ ਹੋ। ਉਹ ਤਾਂ ਮੈਨੂੰ ਉਹ ਜਸਵੰਤ ਦੱਸ ਗਿਆ ਤਾਂ ਪਤਾ ਲੱਗਾ, ਨਹੀਂ ਕਿੱਥੇ ਪਤਾ ਲੱਗਣਾ ਸੀਗਾ।
ਉਹਨੂੰ ਮੈਂ ਕਿਹਾ ਸੀ, ਉਹ ਨਹੀਂ ਵਧਾਈ ਆ ਲੜਾਈ। ਮੈਂ ਉਹਨੂੰ ਕਿਹਾ ਸੀ ਵੀ ਦੱਸੀ ਨਾ ਤੇ ਪੁੱਤ ਸਾਡੇ ਘਰੇ ਹਰੇ ਘਰ ਘਰ ਹੋਰ।
ਅੱਛਾ, ਉਹਨੇ ਵਧਾਤੀ ਗੱਲ। ਜੇ ਤਾਂ ਤੂੰ ਛਿੱਤਰ ਖਾਂਦੀ ਰਹਿੰਦੀ ਫਿਰ ਤਾਂ ਲੋੜ ਸੀ, ਹਨਾ।
ਲੈ ਬਸ ਮੇਰੇ ਭਾਂਡੇ ਮਾਂਜੇ ਗਏ, ਹੁਣ ਚਾਹ ਦੀ ਘੁੱਟ ਬਣਾ ਕੇ ਪੀਉਂਗੀ। ਉਹਨਾਂ ਨੂੰ ਵੀ ਹੁਣ ਪਤਾ ਲੱਗੂਗਾ ਬੁੜੀ ਨੂੰ ਕਿ ਕੁੜੀ ਕਿਵੇਂ ਸਾਂਭੀ ਦੀ ਆ। ਮੇਰੀ ਤਾਂ ਕੋਈ ਕਦਰ ਹੀ ਨਹੀਂ ਸੀਗੀ, ਜਿੰਨਾ ਮਰਜ਼ੀ ਕਰ ਲੋ। ਉਹ ਵੀ ਸਾਰਾ ਦਿਨ ਆਪਦੀ ਮਾਂ ਦੀ ਪੂਸ ਪੂਸ ਹੀ ਕਰਦਾ ਰਹਿੰਦਾ ਸੀ। ਮੈਂ ਤਾਂ ਚੰਗੀ ਨਹੀਂ ਲੱਗਦੀ ਸੀ, ਆਪਦੀ ਮਾਂ ਹੀ ਚੰਗੀ ਲੱਗਦੀ ਸੀ ਨਾ। ਹੁਣ ਸਾਂਭਣ ਕੁੜੀ ਨੂੰ, ਮੇਰੀ ਮਾਂ ਤਾਂ ਆਜੂ ਹੁਣ। ਅਸੀਂ ਤਾਂ ਚਾਹ ਦੀ ਘੁੱਟ ਬਣਾਵਾਂਗੇ, ਸਾਰਾ ਦੁਪਹਿਰਾ ਦੁਪਹਿਰਾ ਮੌਜਾਂ ਨਾਲ ਸੌਂ ਜਾਂਗੇ। ਮੈਂ ਤਾਂ ਜਿੱਦਣੇ ਦੀ ਵਿਆਹੀ ਆ ਕਦੇ ਸੌਂ ਕੇ ਨਹੀਂ ਦੇਖਿਆ ਵੀ ਦੁਪਹਿਰੇ ਸੌਂਈਦਾ ਕਿਵੇਂ ਹੁੰਦਾ। ਵਧੀਆ, ਉਹਨਾਂ ਨੂੰ ਸੇਕ ਹੁਣੀ ਲੱਗੂਗਾ। ਮੇਰਾ ਤਾਂ ਨਿਬੜਿਆ ਕੰਮ, ਚਾਹ ਪੀ ਕੇ ਪੈ ਜਾ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ, ਆ ਗਿਆ।
ਹਾਂ।